ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਨਾਂ ਦੇ ਵਾਲੇ, ਸਮੁੱਚੀ ਮਨੁੱਖਤਾ ਦੇ ਰਹਿਬਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰੇ ਗੁਰੂ ਪਿਆਰੇ, ਗੁਰੂ ਖੁਸਵਾਰੇ, ਗੁਰੂ ਖਾਲਸਾ ਸਤ ਸੰਗਤ ਜੀ, ਜਿੰਨੇ ਕੁ ਸਰੀਰ ਬੈਠੇ ਹਾਂ ਬਹੁਤ ਵੱਡੇ ਭਾਗਾਂ ਵਾਲੇ ਹਾਂ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚੋਂ ਉਹ ਵਾਹਿਗੁਰੂ ਦੇ ਨਾਮ ਵਾਸਤੇ ਕੱਢੇ ਨੇ ਤੇ ਆਪ ਮਨੁੱਖਾ ਰੂਪ ਜਿਹੜਾ ਸਤ ਸੰਗਤ ਵਿੱਚ ਸਭ ਬੈਠੇ ਹੋ ਤੇ ਆਪਾਂ ਸਰਬੱਤ ਸੰਗਤਾਂ ਜਿਹੜੇ ਬੜੇ ਵੱਡੇ ਭਾਗਾਂ ਵਾਲੇ ਹਾਂ, ਕਿਉਂਕਿ ਵੱਡੇ ਭਾਗਾਂ ਤੋਂ ਬਿਨਾਂ ਕਦੇ ਸਤ ਸੰਗਤ ਪ੍ਰਾਪਤ ਨਹੀਂ ਹੁੰਦੀ। ਇਸੇ ਕਰਕੇ ਸਾਹਿਬ ਨੇ ਗੁਰਬਾਣੀ ਅੰਦਰ ਬਚਨ ਫਰਮਾਨ ਕੀਤਾ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਬ੍ਰਹਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਿੱਜੈ। ਜਿਉ ਸਾਹਿਬ ਕਹਿੰਦੇ ਉਹ ਮਨੁੱਖ ਬੜੇ ਵੱਡੇ ਭਾਗਾਂ ਵਾਲੇ ਹੁੰਦੇ ਨੇ ਜਿਹੜੇ ਮਨੁੱਖ ਅੰਮ੍ਰਿਤ ਵੇਲੇ ਉੱਠਦੇ ਨੇ, ਉਹ ਵਾਹਿਗੁਰੂ ਦੇ ਨਾਮ ਨੂੰ ਜਪਦੇ ਨੇ ਤੇ ਸਤ ਸੰਗਤ ਵਿੱਚ ਆਉਂਦੇ ਨੇ। ਉਹ ਸਭ ਤੋਂ ਮਨੁੱਖ ਜਿਹੜੇ ਵੱਡੇ ਭਾਗਾਂ ਵਾਲੇ ਹੁੰਦੇ ਨੇ। ਇਹ ਜਿਹੜਾ ਤਪ ਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ, ਭਾਵ ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਲਖਤੇ ਜਿਗਰ, ਵੱਡੇ ਸਾਹਿਬਜ਼ਾਦੇ ਭਗਵਾਨ ਬਾਬਾ ਸ੍ਰੀ ਚੰਦ ਜੀ ਦਾ। ਤੇ ਜਿਹੜਾ ਕੋਈ ਇੱਥੇ ਵੀ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਆਉਂਦਾ ਹੈ ਤੇ ਜੋ ਕੁਝ ਮੰਗਦਾ ਉਸ ਦੀਆਂ ਝੋਲੀਆਂ ਜਿਹੜੀਆਂ ਭਰੀਆਂ ਜਾਂਦੀਆਂ ਨੇ। ਜੇ ਕੋਈ ਪੁੱਤਰ ਮੰਗਦਾ ਉਸ ਨੂੰ ਪੁੱਤਰ ਪ੍ਰਾਪਤ ਹੋ ਜਾਂਦਾ, ਜੇ ਕੋਈ ਜਾਇਦਾਦ ਜ਼ਮੀਨ ਮੰਗਦਾ ਉਸ ਨੂੰ ਸਭ ਕੁਝ ਪੈਦਾ ਪ੍ਰਾਪਤ ਹੋ ਜਾਂਦਾ। ਕਿਉਂਕਿ ਸਾਹਿਬ ਜੀ ਗੁਰਬਾਣੀ ਅੰਦਰ ਬਖਸ਼ਿਸ਼ ਕਰਦੇ ਨੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਕਿ ਜਿਹੜਾ ਸ਼ਰਧਾ ਦੇ ਨਾਲ ਭਾਵਨਾ ਦੇ ਨਾਲ ਆਉਂਦਾ ਹੈ ਨਾ, ਭਗਵਾਨ ਬਾਬਾ ਸ੍ਰੀ ਚੰਦ ਜੀ ਉਸ ਨੂੰ ਸੰਸਾਰ ਦੇ ਵਿੱਚੋਂ ਤਾਰ ਦਿੰਦੇ ਨੇ। ਸਾਖੀਕਾਰ ਦੱਸਦੇ ਹਨ ਕਿ ਭਗਵਾਨ ਬਾਬਾ ਸ੍ਰੀ ਚੰਦ ਜੀ ਦੁਨੀਆ ਨੂੰ ਤਾਰਦੇ ਹੋਏ ਜਗਨਨਾਥਪੁਰੀ ਵਿੱਚ ਪਹੁੰਚਦੇ ਨੇ। ਜਦੋਂ ਜਗਨਨਾਥਪੁਰੀ ਦੇ ਵਿੱਚ ਪਹੁੰਚਦੇ ਨੇ, ਉੱਥੇ ਜਾ ਕੇ ਸੰਗਤਾਂ ਨੂੰ ਤਾਰਨਾ ਸ਼ੁਰੂ ਕਰ ਦਿੰਦੇ ਨੇ।
ਜਿਹੜੀ ਸੰਗਤ ਜੋ ਜੋ ਕੁਝ ਮੰਗਣ ਆਉਂਦੀ ਹੈ, ਉਸ ਨੂੰ ਉਹ ਕੁਝ ਪ੍ਰਾਪਤ ਹੋ ਜਾਂਦਾ ਸੀ। ਜੇ ਕੋਈ ਔਲਾਦ ਲੈਣ ਵਾਸਤੇ ਆਉਂਦਾ ਸੀ ਤੇ ਉਸ ਨੂੰ ਔਲਾਦ ਪ੍ਰਾਪਤ ਹੋ ਜਾਂਦੀ ਸੀ। ਜੇ ਕੋਈ ਜ਼ਮੀਨ ਮੰਗਣ ਵਾਸਤੇ ਆਉਂਦਾ ਸੀ, ਉਸ ਨੂੰ ਜ਼ਮੀਨ ਪ੍ਰਾਪਤ ਹੋ ਜਾਂਦੀ ਸੀ। ਜੇ ਕੋਈ ਪੈਸੇ ਮੰਗਣ ਆਉਂਦਾ ਸੀ, ਉਸ ਨੂੰ ਪੈਸੇ ਪ੍ਰਾਪਤ ਹੋ ਜਾਂਦੇ ਸੀ। ਭਾਵ ਕਿ ਜੋ ਵੀ ਕੁਝ ਮੰਗਣ ਆਉਂਦਾ ਸੀ, ਉਸ ਨੂੰ ਪ੍ਰਾਪਤ ਹੋ ਜਾਂਦਾ ਸੀ। ਭਗਵਾਨ ਬਾਬਾ ਸ਼੍ਰੀਚੰਦ ਜੀ ਦੇ ਦੁਆਰੇ ਤੋਂ ਕਦੇ ਵੀ ਮਨੁੱਖ ਜਿਹੜਾ ਕਦੀ ਖਾਲੀ ਨਹੀਂ ਗਿਆ ਸੀ। ਜਗਤ ਭਿਖਾਰੀ ਫਿਰਤਾ ਸਭ ਕੋ ਦਾਤਾ ਰਾਮ। ਕਿ ਜਿਹੜਾ ਵੀ ਭਿਖਾਰੀ, ਜਿਹੜਾ ਵੀ ਕੋਈ ਲੋਕ ਆਉਂਦੇ ਸਨ, ਜਿਹੜੀਆਂ ਵੀ ਸੰਗਤਾਂ ਆਉਂਦੀਆਂ ਸਨ ਭਗਵਾਨ ਬਾਬਾ ਸ਼੍ਰੀਚੰਦ ਜੀ ਦੇ ਦਰਸ਼ਨ ਵਾਸਤੇ, ਤੇ ਉਹਨਾਂ ਦੀਆਂ ਝੋਲੀਆਂ ਜਿਹੜੀਆਂ ਭਰੀਆਂ ਜਾਂਦੀਆਂ ਸਨ। ਤੇ ਇਹ ਸਭ ਕੌਤਕ ਜਦੋਂ ਸਾਰੀ ਦੁਨੀਆ ਦੇਖਦੀ ਆ ਕਿ ਇੱਕ ਛੋਟਾ ਜਿਹਾ ਬੱਚਾ, ਇੱਕ ਬਾਲਕ ਬ੍ਰਹਮਚਾਰੀ, ਤੇ ਜਦੋਂ ਉਹਨਾਂ ਨੂੰ ਦੇਖਦੇ ਸਨ ਕਿ ਉਹਨਾਂ ਦੇ ਪਿੰਡੇ ਉੱਤੇ ਭਬੂਤੀ ਮਲੀ ਹੋਈ ਆ ਤੇ ਇੱਕ ਕੰਨ ਦੇ ਵਿੱਚ ਮਾਸ ਦੀਆਂ ਮੁੰਦਰਾਂ ਨੇ, ਤੇ ਇਹ ਸਭ ਕੁਝ ਦੇਖ ਕੇ ਲੋਕ ਜਿਹੜੇ ਆ ਇਹ ਅੰਦਾਜ਼ਾ ਲਾਉਂਦੇ ਕਿ ਭੋਲੇ ਨਾਥ ਜਿਹੜਾ ਕੈਲਾਸ਼ ਦੇ ਵਿੱਚੋਂ ਆਪ ਖੁਦ ਚੱਲ ਕੇ ਸੰਸਾਰ ਦੇ ਵਿੱਚ ਭਾਵ ਕਿ ਸਾਨੂੰ ਜਗਨਨਾਥਪੁਰੀ ਦੇ ਲੋਕਾਂ ਨੂੰ ਤਾਰਨ ਵਾਸਤੇ ਆਏ ਨੇ। ਇਹ ਸਾਰੇ ਕੌਤਕਾਂ ਦੇ ਬਾਰੇ ਜਗਨਨਾਥਪੁਰੀ ਦਾ ਰਾਜਾ ਜਿਹੜਾ ਰਾਜਾ ਉਦੈ ਸੈਨ, ਜਿਸ ਦੇ ਘਰ ਦੇ ਵਿੱਚ ਕੋਈ ਔਲਾਦ ਨਹੀਂ ਸੀ, ਉਸ ਦਾ ਵਜ਼ੀਰ ਆ, ਉਸ ਦਾ ਪੰਡਤ ਹੈ ਨਾਨੂ ਪੰਡਤ। ਨਾਨੂ ਪੰਡਤ ਨੂੰ ਜਦੋਂ ਪਤਾ ਲੱਗਾ ਭਗਵਾਨ ਬਾਬਾ ਸ਼੍ਰੀਚੰਦ ਜੀ ਜਗਨਨਾਥਪੁਰੀ ਦੇ ਵਿੱਚ ਆਏ ਨੇ ਤੇ ਉਥੋਂ ਦੇ ਲੋਕਾਂ ਨੂੰ ਤਾਰ ਰਹੇ ਨੇ, ਤਾਂ ਉਹ ਆ ਕੇ ਰਾਜੇ ਨੂੰ ਆ ਕੇ ਖਬਰ ਦਿੰਦਾ, ਕਹਿੰਦਾ ਰਾਜਨ ਅੱਜ ਮੈਂ ਤੇਰੀ ਬਿਮਾਰੀ ਦਾ ਇਲਾਜ ਲੱਭ ਲਿਆ। ਤੇ ਰਾਜਾ ਕਹਿਣ ਲੱਗਾ, ਕਹਿੰਦਾ ਵਜ਼ੀਰ ਮੈਨੂੰ ਕਿਹੜੀ ਬਿਮਾਰੀ ਲੱਗੀ ਹੈ ਕਿ ਤੂੰ ਕੀ ਇਲਾਜ ਲੱਭ ਲਿਆ ਹੈ? ਤੇ ਸਾਖੀਕਾਰ ਇੱਥੋਂ ਤੱਕ ਦੱਸਦੇ ਹਨ ਕਿ ਜਦੋਂ ਸਭ ਕੁਝ ਆ ਕੇ ਉਸਨੇ ਇਹ ਦੱਸਿਆ ਕਿ ਅੱਜ ਮੈਂ ਇੱਕ ਐਸੇ ਸਾਧੂ ਦੇ ਦਰਸ਼ਨ ਕਰਕੇ ਆਇਆ ਜਿਹੜਾ ਉਸ ਦੇ ਦਰਸ਼ਨ ਕਰ ਲੈਂਦਾ, ਜਿਹੜਾ ਉਸ ਦੇ ਸ਼ਰਨ ਦੇ ਵਿੱਚ ਆਉਂਦਾ ਹੈ, ਉਹ ਕਦੀ ਖਾਲੀ ਨਹੀਂ ਜਾਂਦਾ। ਤੂੰ ਵੀ ਉਸ ਦੀ ਸ਼ਰਨ ਦੇ ਵਿੱਚ ਜਾ ਤੇ ਜੋ ਕੁਝ ਮੰਗੇਗਾ ਤੈਨੂੰ ਪ੍ਰਾਪਤ ਹੋ ਜਾਵੇਗਾ। ਹੋ ਸਕਦਾ ਤੈਨੂੰ ਪੁੱਤਰ ਜਿਹੜਾ ਇੱਥੋਂ ਪ੍ਰਾਪਤੀ ਹੋ ਜਾਵੇ, ਤੂੰ ਵੀ ਇੱਕ ਵਾਰ ਉਹਨਾਂ ਦੇ ਦਰਸ਼ਨ ਕਰਕੇ ਆ। ਰਾਜਾ ਉਦੈ ਸੈਨ ਨਾਨੂ ਪੰਡਤ ਦੇ ਨਾਲ ਆਪਣੇ ਸਿਪਾਹੀ ਲੈ ਜਾਂਦਾ ਤੇ ਨਾਲ ਆਪਣੀ ਰਾਣੀ ਨੂੰ ਲਿਜਾ ਕੇ ਹੀਰੇ ਮੋਤੀ ਜਵਾਹਰ ਲਾਲ ਸੁਭਾਅ ਭਾਵ ਕੇ ਬਹੁਤ ਕੁਝ ਧਨ ਜਿਹੜਾ ਇਕੱਠਾ ਕਰਕੇ ਭਗਵਾਨ ਬਾਬਾ ਸ਼੍ਰੀਚੰਦ ਜਿੱਥੇ ਧੂਣਾ ਲੱਗਾ ਹੋਇਆ ਸੀ ਉੱਥੇ ਪਹੁੰਚ ਜਾਂਦਾ।
ਤੇ ਜਦੋਂ ਉੱਥੇ ਪਹੁੰਚ ਜਾਂਦਾ ਤੇ ਸਾਰੇ ਜਿਹੜੇ ਉਸ ਸਮੇਂ ਭਗਵਾਨ ਬਾਬਾ ਸ੍ਰੀ ਚੰਦ ਜੀ ਦਰਿਆ ਦੇ ਕੋਲ ਉਹਨਾਂ ਦਾ ਧੂਣਾ ਲੱਗਾ ਹੋਇਆ ਸੀ ਤੇ ਅੱਖਾਂ ਜਿਹੜੀਆਂ ਉਹਨਾਂ ਦੀਆਂ ਮੁੰਦੀਆਂ ਹੋਈਆਂ ਸਨ ਤੇ ਹੀਰੇ ਜਵਾਹਰ ਜਿਹੜੇ ਲਿਆ ਕੇ ਜਿਹੜਾ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਚਰਨਾਂ ਦੇ ਵਿੱਚ ਲਿਆ ਕੇ ਰੱਖ ਦਿੰਦਾ। ਸਾਖੀਕਾਰ ਦੱਸਦੇ ਹਨ ਕਿ ਜਦੋਂ ਭਗਵਾਨ ਬਾਬਾ ਸ੍ਰੀ ਚੰਦ ਜੀ ਨੇ ਨੇਤਰ ਖੋਲ੍ਹੇ ਤੇ ਉਹਨਾਂ ਨੇ ਦੇਖਿਆ ਕਿ ਪੁੱਛਿਆ ਕਿ ਇਹ ਜਿਹੜਾ ਸਾਰਾ ਕੌਣ ਲੈ ਕੇ ਆਇਆ, ਇੰਨਾ ਧਨ ਜਿਹੜਾ ਕੌਣ ਲੈ ਕੇ ਆਇਆ। ਤੇ ਉੱਥੋਂ ਦੀਆਂ ਸੰਗਤਾਂ ਨੇ ਆਖਿਆ, ਭਗਵਾਨ ਜੀ, ਭੋਲੇਨਾਥ ਜੀ, ਜਾਨੀ ਜਾਨ ਮਹਾਰਾਜ ਭਗਵਾਨ ਜੀ, ਇਹ ਇੱਥੋਂ ਦਾ ਬਾਦਸ਼ਾਹ ਜਿਹੜਾ ਰਾਜਾ ਉਦੇ ਸੈਨ, ਇਹ ਸਾਰਾ ਧਨ ਜਿਹੜਾ ਉਹ ਲੈ ਕੇ ਆਇਆ, ਕਿਉਂਕਿ ਉਸਦੇ ਘਰ ਦੇ ਵਿੱਚ ਕੋਈ ਔਲਾਦ ਨਹੀਂ ਹੈਗੀ ਤੇ ਔਲਾਦ ਪ੍ਰਾਪਤ ਕਰਨ ਵਾਸਤੇ ਇੰਨਾ ਧਨ ਜਿਹੜਾ ਤੁਹਾਡੇ ਸ਼ਰਨ ਦੇ ਵਿੱਚ ਲੈ ਕੇ ਆਇਆ, ਕਿਰਪਾ ਕਰੋ ਇਸ ਨੂੰ ਔਲਾਦ ਦੀ ਬਖਸ਼ਿਸ਼ ਕਰੋ। ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਕਹਿਣ ਲੱਗੇ ਕਿ ਜਦੋਂ ਸਾਧੂਆਂ ਦੇ ਚਰਨਾਂ ਦੇ ਵਿੱਚ ਜਾਈਦਾ, ਇੰਨਾ ਧਨ ਲੈ ਕੇ ਨਹੀਂ ਜਾਈਦਾ, ਕਿਉਂਕਿ ਧਨ ਦਾ ਕੋਈ ਲੋਭ ਨਹੀਂ ਹੈਗਾ ਸਾਨੂੰ। ਅਸੀਂ ਜੇ ਦੁਨੀਆ ਨੂੰ ਸਾਰਿਆਂ ਨੂੰ ਤਿਆਗ ਦਿੱਤਾ ਹੈ ਤੇ ਅਸੀਂ ਇਹ ਧਨ ਨੂੰ ਵੀ ਤਿਆਗਦੇ ਹਾਂ। ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਕੋਲ ਆ ਕੇ ਬੈਠਾ ਬਾਦਸ਼ਾਹ ਰਾਜਾ ਉਦੇ ਸੈਨ ਮਿੰਨਤਾਂ ਕਰ ਰਿਹਾ ਕਿ ਬਾਦਸ਼ਾਹ ਬਾਦਸ਼ਾਹ ਕਹਿ ਰਿਹਾ ਕਿ ਭਗਵਾਨ ਜੀ, ਭੋਲੇਨਾਥ ਜੀ, ਮੇਰੇ ਉੱਤੇ ਕਿਰਪਾ ਕਰੋ, ਮੇਰੇ ਘਰ ਦੇ ਵਿੱਚ ਕੋਈ ਔਲਾਦ ਨਹੀਂ ਹੈਗੀ, ਮੇਰੀ ਇੰਨੀ ਜ਼ਮੀਨ ਜਾਇਦਾਦ ਹੈ, ਉਸ ਨੂੰ ਸਾਂਭਣ ਵਾਲਾ ਕੋਈ ਵਾਰਸ ਨਹੀਂ ਹੈਗਾ, ਮੇਰੇ ਤੇ ਕਿਰਪਾ ਕਰੋ, ਮੈਨੂੰ ਇੱਕ ਪੁੱਤਰ ਦੀ ਬਖਸ਼ਿਸ਼ ਕਰੋ ਜਿਹੜਾ ਮੇਰੀ ਕੁੱਲ ਦਾ ਸਾਂਭ ਸਕੇ, ਜਿਹੜਾ ਮੇਰੀ ਕੁੱਲ ਨੂੰ ਸਭ ਕੁਝ ਸਾਂਭ ਸਕੇ, ਕਿਉਂਕਿ ਪੁੱਤਰ ਤੋਂ ਬਿਨਾਂ ਜਿਹੜਾ ਕੁੱਲ ਦਾ ਨਾਸ਼ ਹੋ ਜਾਂਦਾ, ਮੇਰੇ ਤੇ ਕਿਰਪਾ ਕਰੋ, ਕਿਉਂਕਿ ਜਿਹੜਾ ਤੁਹਾਡੀ ਸ਼ਰਨ ਦੇ ਵਿੱਚ ਆਉਂਦਾ ਤੇ ਜੋ ਕੁਝ ਮੰਗਦਾ ਤੁਸੀਂ ਉਸ ਨੂੰ ਸਭ ਕੁਝ ਬਖਸ਼ਿਸ਼ ਕਰਦੇ ਜੇ, ਮੇਰੇ ਉੱਤੇ ਵੀ ਕਿਰਪਾ ਕਰੋ। ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਮਿਹਰਾਂ ਦੇ ਵਿੱਚ ਆਉਂਦੇ ਨੇ ਤੇ ਉਹਨਾਂ ਨੇ ਰਾਜੇ ਉਦੇ ਸੈਨ ਨੂੰ ਕਿਹਾ, ਰਾਜਨ ਆਪਣੀ ਪ੍ਰਜਾ ਦੇ ਨਾਲ ਜਿਹੜਾ ਇਨਸਾਫ ਕਰੀ, ਜੇ ਕੁਰਕ ਤੇਰੇ ਕੋਲ ਕੋਈ ਭੁੱਖਾ ਆਵੇਗਾ ਉਸ ਨੂੰ ਭੋਜਨ ਦੇਵੀਂ, ਜੇ ਤੇਰੇ ਕੋਲ ਕੋਈ ਨੰਗਾ ਆਵੇਗਾ ਤੇ ਉਸ ਨੂੰ ਕੱਪੜੇ ਦੇਵੀਂ। ਜਾਂ ਗੁਰੂ ਸਾਹਿਬ ਜੀ ਭਲੀ ਕਰਨਗੇ, ਤੇਰੇ ਘਰ ਦੇ ਵਿੱਚ ਇੱਕ ਇਹੋ ਜਿਹਾ ਸੋਹਣਾ ਪੁੱਤਰ, ਦੁੱਧ ਦੇ ਨਾਲੋਂ ਸੋਹਣਾ ਤੇ ਮੱਖਣ ਵਾਂਗ ਕੂਲਾ ਪੁੱਤਰ ਜਿਹੜਾ ਪੈਦਾ ਹੋਵੇਗਾ, ਭਾਵ ਕਿ ਮਿਸ਼ਰੀ ਦੇ ਵਾਂਗ ਮਿਠਾਸ ਹੋਵੇਗੀ ਉਸ ਦੇ ਵਿੱਚ, ਤੇ ਸਾਰੀ ਧਰਤੀ ਦੇ ਵਿੱਚ ਤੇਰਾ ਰਾਜ ਜਿਹੜਾ ਸਥਾਪਿਤ ਕਰ ਦੇਵੇਗਾ, ਇਹੋ ਜਿਹਾ ਪੁੱਤਰ ਤੇਰੇ ਘਰ ਦੇ ਵਿੱਚ ਪੈਦਾ ਹੋਵੇਗਾ।
ਤੇ ਮਿਹਰਾਂ ਦੇ ਵਿੱਚ ਆਏ ਭਗਵਾਨ ਬਾਬਾ ਸ਼੍ਰੀਚੰਦ ਜੀ ਉਸ ਨੂੰ ਪੁੱਤਰ ਦਾ ਵਰ ਦੇ ਦਿੱਤਾ। ਜਦੋਂ ਪੁੱਤਰ ਦਾ ਵਰ ਦਿੱਤਾ ਤੇ ਬਾਦਸ਼ਾਹ ਜਿਹੜਾ ਬਹੁਤ ਖੁਸ਼ ਹੁੰਦਾ ਤੇ ਉਹ ਇਸੇ ਤਰ੍ਹਾਂ ਕਰਦਾ, ਪ੍ਰਜਾ ਦੇ ਨਾਲ ਇਨਸਾਫ ਕਰਨ ਲੱਗ ਪਿਆ। ਜੋ ਵੀ ਉਸਦੇ ਦਰ ਦੇ ਉੱਤੇ ਕੋਈ ਭਿਖਾਰੀ ਆਉਂਦਾ ਜਾਂ ਕੋਈ ਸਾਧੂ ਆਉਂਦਾ ਤੇ ਉਹ ਦਾਤਾਂ ਜਿਹੜੀਆਂ ਖੁੱਲੀਆਂ ਵੰਡਣੀਆਂ ਸ਼ੁਰੂ ਕਰ ਦਿੱਤੀਆਂ, ਭਾਵ ਕਿ ਉਸਨੇ ਆਪਣੇ ਖਜ਼ਾਨੇ ਖੋਲ੍ਹ ਦਿੱਤੇ। ਸਾਖੀਕਾਰ ਦੱਸਦੇ ਹਨ ਕਿ ਜਦੋਂ ਦਸਾਂ ਮਹੀਨਿਆਂ ਬਾਅਦ ਜਿਹੜਾ ਉਸਦੇ ਘਰ ਇੱਕ ਪੁੱਤਰ ਪੈਦਾ ਹੁੰਦਾ ਹੈ, ਜਿਹੜਾ ਕਿ ਬਹੁਤ ਸੁੰਦਰ ਪੁੱਤਰ ਹੁੰਦਾ ਹੈ, ਤੇ ਉਸਨੇ ਖਜ਼ਾਨੇ ਜਿਹੜੇ ਖੋਲ੍ਹ ਦਿੱਤੇ। ਜਿਹੜਾ ਵੀ ਕੋਈ ਆਉਂਦਾ, ਜੇ ਕੋਈ ਭਿਖਾਰੀ ਆਉਂਦਾ, ਜੇ ਕੋਈ ਸਾਧੂ ਆਉਂਦਾ, ਉਸ ਨੂੰ ਉਸਨੇ ਖੁੱਲ੍ਹਾ ਧਨ ਜਿਹੜਾ ਵੰਡਣਾ ਸ਼ੁਰੂ ਕਰ ਦਿੱਤਾ। ਫਿਰ ਸਮਾਂ ਆਉਂਦਾ ਹੈ, ਬੱਚੇ ਦੀ ਜਨਮ ਪੱਤਰੀ ਬਣਾਈ ਜਾਂਦੀ ਹੈ ਤੇ ਵੱਡੇ ਵੱਡੇ ਸਾਧੂ ਜਿਹੜੇ ਆਉਂਦੇ ਨੇ, ਵੱਡੇ ਵੱਡੇ ਜੋਗੀ ਆਉਂਦੇ ਨੇ, ਬ੍ਰਹਮਚਾਰੀਏ ਆਉਂਦੇ ਨੇ। ਜਦੋਂ ਪੱਤਰੀ ਬਣਾਉਣ ਦਾ ਸਮਾਂ ਆਇਆ ਤੇ ਉਹਨਾਂ ਦੇ ਵਿੱਚੋਂ ਕਈ ਜੋਗੀਆਂ ਨੇ ਜਿਹੜਾ ਬਾਦਸ਼ਾਹ ਨੂੰ, ਜਿਹੜਾ ਰਾਜੇ ਨੂੰ ਜਿਹੜਾ ਵਹਿਮ ਪਾ ਦਿੱਤਾ। ਵਹਿਮ ਇਹ ਕੀ ਪਾਤਾ, ਉਹਨਾਂ ਰੰਗ ਦੇ ਵਿੱਚ ਭੰਗ ਪਾ ਦਿੱਤੀ। ਉਹਨਾਂ ਨੇ ਕਿਹਾ ਕਿ ਬਾਦਸ਼ਾਹ, ਤੈਨੂੰ ਪੁੱਤਰ ਦਾ ਵਿਜੋਗ ਝੱਲਣਾ ਪਵੇਗਾ, ਕਿਉਂਕਿ ਇਹ ਤੇਰਾ ਪੁੱਤਰ ਜਿਹੜਾ ਜ਼ਿਆਦਾ ਦੇਰ ਤੱਕ ਜਿਉਂਦਾ ਨਹੀਂ ਰਹਿ ਸਕਦਾ। ਇਸ ਦੀ ਉਮਰ ਸਰੀ ਸਿਰਫ ਗਿਆਰਾਂ ਸਾਲ, ਗਿਆਰਾਂ ਮਹੀਨੇ ਤੇ ਗਿਆਰਾਂ ਦਿਨ ਹੀ ਆ। ਇਸ ਤੋਂ ਬਾਅਦ ਜਿਹੜਾ ਇਸ ਦੀ ਮੌਤ ਹੋ ਜਾਵੇਗੀ। ਬਾਦਸ਼ਾਹ ਜਿਹੜਾ ਬਹੁਤ ਦੁਖੀ ਹੁੰਦਾ। ਜਦੋਂ ਬਾਦਸ਼ਾਹ ਦੁਖੀ ਹੁੰਦਾ ਹੈ ਤੇ ਉਥੋਂ ਦੇ ਲੋਕਾਂ ਨੇ ਕਈਆਂ ਨੇ ਆਖਿਆ, ਕਹਿੰਦਾ ਬਾਦਸ਼ਾਹ ਤੁਸੀਂ ਇਹ ਸ਼ੁਕਰ ਮਨਾਓ ਕਿ ਤੁਸੀਂ ਪੁੱਤਰ ਦਾ ਮੂੰਹ ਦੇਖ ਲਿਆ, ਜਿੰਨਾ ਚਿਰ ਹੈਗਾ ਤੁਸੀਂ ਓਨਾ ਚਿਰ ਪੁੱਤ ਤੋਂ ਸੁੱਖ ਪ੍ਰਾਪਤ ਕਰ ਲਓ। ਇਹ ਜਦੋਂ ਧੀਰਜ ਸਭ ਕੁਝ ਦਿੱਤਾ ਤੇ ਬਾਦਸ਼ਾਹ ਇਹ ਭੁੱਲ ਗਿਆ ਕਿ ਮੇਰੇ ਪੁੱਤਰ ਨੇ ਗਿਆਰਾਂ ਸਾਲ ਬਾਅਦ ਮਰ ਵੀ ਜਾਣਾ ਹੈ। ਫਿਰ ਸਾਖੀਕਾਰ ਦੱਸਦੇ ਹਨ ਕਿ ਉਹ ਸਮਾਂ ਜਿਹੜਾ ਨੇੜੇ ਆ ਜਾਂਦਾ, ਜਦੋਂ ਪੁੱਤਰ ਦਾ ਵਿਜੋਗ ਝੱਲਣ ਦਾ ਸਮਾਂ ਨੇੜੇ ਆ ਜਾਂਦਾ। ਜਦੋਂ ਬੱਚੇ ਦੇ ਜਾਣ ਦੇ ਦੋ ਮਹੀਨੇ ਰਹਿ ਜਾਂਦੇ ਨੇ ਤੇ ਉਹ ਸਾਰੇ ਉਸ ਨੂੰ ਸ਼ਾਹੀ ਪੋਸ਼ਾਕ ਪਹਿਨਾਈ ਜਾਂਦੀ ਆ ਤੇ ਸੈਰ ਕਰਨ ਦੇ ਬਹਾਨੇ ਜਿਹੜਾ ਅਹਿਲਕਾਰਾਂ ਨੇ ਜਿਹੜਾ ਬੱਚੇ ਨੂੰ ਜਿਹੜਾ ਜੰਗਲਾਂ ਦੇ ਵਿੱਚ ਛੱਡ ਦਿੱਤਾ। ਜਦੋਂ ਬੱਚੇ ਨੂੰ ਜੰਗਲਾਂ ਦੇ ਵਿੱਚ ਛੱਡ ਦਿੱਤਾ ਤੇ ਫਿਰ ਇੱਧਰ ਭਗਵਾਨ ਬਾਬਾ ਸ਼੍ਰੀਚੰਦ ਜੀ ਦੁਨੀਆ ਨੂੰ ਤਾਰਦੇ ਹੋਏ ਜੰਗਲ ਦੇ ਵਿੱਚ ਪਹੁੰਚ ਜਾਂਦੇ ਨੇ, ਜਗਨਨਾਥਪੁਰੀ ਤੇ ਜੰਗਲ ਦੇ ਵਿੱਚ ਪਹੁੰਚ ਜਾਂਦੇ ਨੇ ਤੇ ਉੱਥੇ ਜਾ ਕੇ ਆਪਣਾ ਧੂਣਾ ਲਾ ਲੈਂਦੇ ਨੇ।
ਉੱਥੇ ਇੱਕ ਬੱਚਾ ਰੋਂਦਾ ਪਿਆ ਸੀ ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਉਹਨੂੰ ਗਲਵੱਕੜੀ ਦੇ ਵਿੱਚ ਲੈ ਲੈਂਦੇ ਨੇ ਤੇ ਉਹ ਜੋ ਕੁਝ ਵੀ ਜਿਹੜੀ ਵੀ ਚੀਜ਼ ਦੀ ਮੰਗ ਕਰਦਾ ਉਸ ਨੂੰ ਉਹ ਚੀਜ਼ ਮਿਲ ਜਾਂਦੀ ਸੀ। ਪਰ ਜਿਹੜਾ ਉਹਦਾ ਸਰੀਰ ਸੀ ਨਿਰਬਲ ਹੋਈ ਜਾ ਰਿਹਾ ਸੀ, ਭਾਵ ਕਿ ਕਮਜ਼ੋਰ ਹੋਈ ਜਾ ਰਿਹਾ ਸੀ। ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਨੇ ਪੁੱਛਿਆ ਕਿ ਕਾਕਾ, ਕਿ ਤੇਰਾ ਸਰੀਰ ਜਿਹੜਾ ਨਿਰਬਲ ਕਿਉਂ ਹੋ ਰਿਹਾ? ਜੇ ਕੋਈ ਰੋਗ ਆ ਤਾਂ ਦੱਸ ਦੇ, ਆਪਾਂ ਵੈਦ ਨੂੰ ਬੁਲਾ ਲਈਏ, ਤੇਰਾ ਸਰੀਰ ਜਿਹੜਾ ਤੰਦਰੁਸਤ ਕਰਵਾ ਲਈਏ। ਤਾਂ ਉਹਦਾ ਬੱਚਾ ਕਹਿਣ ਲੱਗਾ, ਕਹਿੰਦਾ ਮਹਾਂਪੁਰਸ਼ੋ, ਬ੍ਰਹਮ ਗਿਆਨੀ ਜੀ, ਭਗਵਾਨ ਜੀ, ਮੈਂ ਕਿਸੇ ਬਾਦਸ਼ਾਹ ਦਾ ਪੁੱਤਰ ਸਾਂ ਤੇ ਮੈਂ ਕਿਸੇ ਮਹਾਂਪੁਰਸ਼ਾਂ ਦੀ ਬਦੌਲਤ ਜਿਹੜਾ ਪੈਦਾ ਹੋਇਆ ਸਾਂ। ਤੇ ਜਦੋਂ ਜੋਗੀਆਂ ਨੇ ਜਨਮ ਪੱਤਰੀ ਬਣਾਉਣ ਲੱਗੇ ਤਾਂ ਮੇਰੇ ਪਿਤਾ ਨੂੰ ਜਿਹੜਾ ਮੇਰੇ ਪਿਤਾ ਨੂੰ ਮੇਰੇ ਭਾਵ ਕਿ ਮੇਰੇ ਪਿਓ ਨੂੰ ਰਾਜਾ ਨੂੰ ਇਹ ਵਹਿਮ ਪਾ ਦਿੱਤਾ ਕਿ ਇਹ ਜਿਹੜਾ ਬੱਚਾ ਜਿਹੜਾ ਗਿਆਰਾਂ ਸਾਲ ਗਿਆਰਾਂ ਮਹੀਨੇ ਤੇ ਗਿਆਰਾਂ ਦਿਨ ਹੀ ਕੱਢੇਗਾ। ਤੇ ਜਦੋਂ ਮੇਰੇ ਦੋ ਮਹੀਨੇ ਰਹਿ ਗਏ ਵਿਜੋਗ ਸਹਿਣ ਦੇ, ਤੇ ਅਹਿਲਕਾਰ ਜਿਹੜੇ ਮੈਨੂੰ ਜੰਗਲ ਦੇ ਵਿੱਚ ਛੱਡ ਗਏ ਨੇ, ਜਿਸ ਕਾਰਨ ਜਿਹੜਾ ਮੇਰਾ ਹੁਣ ਮੌਤ ਦਾ ਸਮਾਂ ਜਿਹੜਾ ਨੇੜੇ ਆ ਰਿਹਾ ਹੈ, ਜਿਸ ਕਾਰਨ ਜਿਹੜਾ ਮੇਰਾ ਸਰੀਰ ਜਿਹੜਾ ਨਿਰਬਲ ਹੋਈ ਜਾ ਰਿਹਾ, ਭਾਵ ਕਿ ਕਮਜ਼ੋਰ ਹੋਈ ਜਾ ਰਿਹਾ। ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਮਿਹਰਾਂ ਦੇ ਵਿੱਚ ਆਏ। ਸਾਖੀਕਾਰ ਇੱਥੋਂ ਤੱਕ ਦੱਸਦੇ ਹਨ ਕਿ ਜਦੋਂ ਮਿਹਰਾਂ ਦੇ ਵਿੱਚ ਆਏ ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਕਹਿਣ ਲੱਗੇ ਕਿ ਆਪਾਂ ਜੋਗੀ ਦੀ ਲੀਕ ਦੇ ਵਿੱਚ ਇੱਕ ਹੋਰ ਲੀਕ ਮਾਰ ਦਿੰਦੇ ਹਾਂ, ਭਾਵ ਕਿ ਤੁਸੀਂ ਗਿਆਰਾਂ ਸਾਲ ਗਿਆਰਾਂ ਮਹੀਨੇ ਗਿਆਰਾਂ ਦਿਨ ਨਹੀਂ ਕੱਢੋਗੇ, ਭਾਵ ਕਿ ਇਸ ਦਾ ਭਾਵ ਕਿ ਤੁਸੀਂ ਇੱਕ ਸੌ ਗਿਆਰਾਂ ਸਾਲ ਦੀ ਉਮਰ ਹੈ ਤੁਹਾਡੀ, ਤੁਸੀਂ ਇੱਕ ਸੌ ਗਿਆਰਾਂ ਸਾਲ ਤੱਕ ਜਿਉਂਦੇ ਰਹੋਗੇ। ਬੱਚਾ ਜਿਹੜਾ ਬਹੁਤ ਖੁਸ਼ ਹੋ ਜਾਂਦਾ। ਫਿਰ ਭਗਵਾਨ ਬਾਬਾ ਸ੍ਰੀ ਚੰਦ ਜੀ ਧੂਣੇ ਦੇ ਵਿੱਚ ਰਹਿ ਕੇ ਸੇਵਾ ਕਰਨ ਲੱਗ ਪੈਂਦਾ। ਤੇ ਇੱਧਰ ਬਾਦਸ਼ਾਹ ਜਿਹੜਾ ਪੁੱਤਰ ਦੇ ਵਿਜੋਗ ਦੇ ਵਿੱਚ ਦੁਖੀ ਹੋਇਆ ਬੈਠਾ ਸੀ। ਜਿਹੜੇ ਅਹਿਲਕਾਰ ਉਸ ਬੱਚੇ ਨੂੰ ਜੰਗਲ ਦੇ ਵਿੱਚ ਛੱਡ ਕੇ ਆਏ ਸਨ, ਉਹਨਾਂ ਨੇ ਭਗਵਾਨ ਬਾਬਾ ਸ੍ਰੀ ਚੰਦ ਜੀ ਦੁਆਰੇ ਦੇ ਉੱਤੇ ਜਦੋਂ ਬੱਚੇ ਨੂੰ ਜਿਉਂਦਾ ਦੇਖਿਆ ਤੇ ਉਹ ਆ ਕੇ ਬਾਦਸ਼ਾਹ ਉਹਦੇ ਸੈਨ ਨੂੰ ਆ ਕੇ ਖਬਰ ਦਿੰਦੇ ਨੇ, ਕਹਿੰਦੇ ਬਾਦਸ਼ਾਹ ਤੇਰੇ ਵਾਸਤੇ ਖੁਸ਼ਖਬਰੀ ਆ। ਕਹਿੰਦਾ ਕਾਹਦੀ ਖੁਸ਼ਖਬਰੀ ਆ? ਕਹਿੰਦਾ ਅਸੀਂ ਤੇਰਾ ਪੁੱਤਰ ਜਿਹੜਾ ਜਿਉਂਦਾ ਇੱਕ ਸਾਧੂ ਦੇ ਸ਼ਰਨ ਦੇ ਵਿੱਚ ਦੇਖਿਆ, ਉੱਥੇ ਧੂਣੇ ਦੀ ਸੇਵਾ ਕਰ ਰਿਹਾ। ਤੇ ਜਗਨਨਾਥਪੁਰੀ ਦਾ ਬਾਦਸ਼ਾਹ ਸੋਚ ਰਿਹਾ, ਕਹਿੰਦਾ ਉਸ ਦਾ ਸਮਾਂ ਤੇ ਨੇੜੇ ਆ ਗਿਆ ਸੀ, ਹੁਣ ਤੱਕ ਤੇ ਪੁੱਤਰ ਨੂੰ ਮਰ ਜਾਣਾ ਚਾਹੀਦਾ ਸੀ, ਪਰ ਇਹ ਕੀ ਹੋ ਗਿਆ?
ਤੇ ਫਿਰ ਉਹ ਜਿਹੜਾ ਭਗਵਾਨ ਬਾਬਾ ਸ੍ਰੀ ਚੰਦ ਜੀ ਨੂੰ ਮਿਲਣ ਦੀ ਉਸ ਨੂੰ ਤਾਂਘ ਪ੍ਰਾਪਤ ਹੋਈ ਤੇ ਭਗਵਾਨ ਬਾਬਾ ਸ੍ਰੀ ਚੰਦ ਦੀ ਚਰਨਾਂ ਦੇ ਵਿੱਚ ਜਾਂਦਾ। ਫਿਰ ਜਦੋਂ ਬਹੁਤ ਧਨ ਲੈ ਕੇ ਫਿਰ ਭਗਵਾਨ ਬਾਬਾ ਸ੍ਰੀ ਚੰਦ ਦੀ ਸ਼ਰਨ ਦੇ ਵਿੱਚ ਜਾਂਦਾ ਤੇ ਰਾਣੀ ਜਿਹੜਾ ਆਪਣੇ ਪੁੱਤਰ ਨੂੰ ਵੇਖ ਕੇ ਜਿਹੜਾ ਬਹੁਤ ਖੁਸ਼ ਹੋ ਜਾਂਦੀ ਹੈ ਤੇ ਆਪਣੀ ਗਲਵੱਕੜੀ ਦੇ ਵਿੱਚ ਲੈ ਲੈਂਦੀ ਹੈ। ਜਦੋਂ ਗਲਵੱਕੜੀ ਦੇ ਵਿੱਚ ਲੈ ਲੈਂਦੀ, ਸਾਖੀਕਾਰ ਇੱਥੋਂ ਤੱਕ ਦੱਸਦੇ ਹਨ ਕਿ ਜਦੋਂ ਉਹਨੇ ਗਲਵੱਕੜੀ ਦੇ ਵਿੱਚ ਲੈ ਲਿਆ ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਨੇ ਕਿਹਾ ਕਿ ਰਾਜਨ, ਇਹ ਤੇਰਾ ਉਹੀ ਪੁੱਤਰ ਹੈ ਜਿਸ ਨੂੰ ਜੋਗੀਆਂ ਨੇ ਕਿਹਾ ਸੀ, ਪਖੰਡੀਆਂ ਨੇ ਕਿਹਾ ਸੀ ਕਿ ਤੇਰਾ ਪੁੱਤਰ ਜਿਹੜਾ ਗਿਆਰਾਂ ਸਾਲ ਗਿਆਰਾਂ ਮਹੀਨੇ ਗਿਆਰਾਂ ਦਿਨ ਕੱਢੇਗਾ, ਪਰ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਬਦੌਲਤ ਜਿਹੜਾ ਇਹ ਤੇਰਾ ਪੁੱਤਰ ਇੱਕ ਸੌ ਗਿਆਰਾਂ ਸਾਲ ਤੱਕ ਜਿਉਂਦਾ ਰਹੇਗਾ ਤੇ ਤੂੰ ਹੁਣ ਇਸ ਨੂੰ ਘਰ ਦੇ ਵਿੱਚ ਲੈ ਜਾ। ਬਾਦਸ਼ਾਹ ਜਿਹੜਾ ਬਹੁਤ ਖੁਸ਼ ਹੁੰਦਾ, ਉਹ ਆਪਣੇ ਪੁੱਤਰ ਨੂੰ ਲਿਆ ਕੇ ਘਰ ਦੇ ਵਿੱਚ ਲੈ ਲੈਂਦਾ ਤੇ ਉਸ ਦਾ ਪੁੱਤਰ ਜਿਹੜਾ ਉਸ ਦਾ ਰਾਜ ਭਾਗ ਸਾਂਭ ਲੈਂਦਾ ਹੈ। ਇਸੇ ਤਰ੍ਹਾਂ ਜਿਹੜਾ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਦੁਆਰੇ ਦੇ ਉੱਤੇ ਆਉਂਦਾ, ਜੋ ਕੁਝ ਮੰਗਦਾ ਉਸ ਨੂੰ ਪ੍ਰਾਪਤ ਹੋ ਜਾਂਦਾ। ਇਸੇ ਕਰਕੇ ਸਾਹਿਬ ਨੇ ਗੁਰਬਾਣੀ ਅੰਦਰ ਬਖਸ਼ਿਸ਼ ਕੀਤਾ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਕਿ ਜਿਹੜਾ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਦੁਆਰੇ ਦੇ ਉੱਤੇ ਆਉਂਦਾ। ਆਓ ਹੁਣ ਹੁਕਮਨਾਮੇ ਵੱਲ ਝਾਤੀ ਮਾਰੀਏ। ਮੇਰੇ ਤੋਂ ਪਹਿਲਾਂ ਆਪ ਜੀ ਨੇ ਨਿਤਨੇਮ ਸਰਵਣ ਕੀਤਾ, ਉਪਰੰਤ ਅਰਦਾਸ ਬੇਨਤੀ ਹੋਈ ਤੇ ਗੁਰੂ ਸਾਹਿਬ ਜੀ ਨੇ ਜੋ ਪਾਵਨ ਬਚਨ ਸਾਨੂੰ ਅੰਮ੍ਰਿਤ ਵੇਲੇ ਬਖਸ਼ਿਸ਼ ਕੀਤਾ, ਉਸ ਸੰਬੰਧੀ ਕੁਝ ਗੁਰਮਤਿ ਵਿਚਾਰਾਂ ਕਰਨ ਦਾ ਸਮਾਂ ਨਸੀਬ ਹੈ। ਗੁਰਮਤਿ ਵਿਚਾਰਾਂ ਕਰਨ ਤੋਂ ਪਹਿਲਾਂ ਦਸ਼ਮੇਸ਼ ਪਾਤਸ਼ਾਹ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ, ਲਵਾਓ ਹਾਜ਼ਰੀ, ਕੁਝ ਕਹਿਣ ਦਾ ਬਲ ਬਖਸ਼ੋ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ।